ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਪਾਂ ਨੇ ਲਗਾਈ ਹੋਈ ਆ ਸੇਲ ਤੇ ਸੇਲ ਦੇ ਵਿੱਚ ਅਸੀਂ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਕਲੈਕਸ਼ਨ ਦਿੰਨੇ ਆ। ਜਿਹੜੇ ਅੱਜ ਵਾਲੇ ਸੂਟ ਨੇ ਜੀ, ਅਸੀਂ ਪਾਰਟੀ ਵੀਅਰ ਸੂਟ ਲੈ ਕੇ ਆਏ ਆ ਸੇਲ ਦੇ ਉੱਪਰ ਤੁਹਾਡੇ ਵਾਸਤੇ। ਜਿਹੜੇ ਮੈਂ ਸੂਟ ਰੈਡੀ ਕਰਵਾਏ ਹੋਏ ਨੇ ਜੀ, ਇਹ ਸਾਰੇ ਮੇਰੇ ਸੂਟ ਰੈਡੀ ਕਰਵਾਏ ਹੋਏ ਨੇ। ਮਤਲਬ ਤੁਸੀਂ ਮੇਰੇ ਸੂਟਾਂ ਦੀ ਪਿਕ ਲੈ ਸਕਦੇ ਹੋ, ਕਿਸੇ ਸਾਈਡ ਵੀ ਦਿਖਾ ਸਕਦੇ ਹੋ ਕਿ ਅਸੀਂ ਇਹ ਵਾਲਾ ਵਰਕ ਕਰਵਾਉਣਾ ਹੈ ਤਾਂ ਕਿੰਨੇ 'ਚ ਹੋ ਜਾਏਗਾ। ਮਤਲਬ ਇੰਨੇ ਦਾ ਤੁਹਾਨੂੰ ਵਰਕ ਦੱਸਣਗੇ, ਉਸ ਤੋਂ ਵੀ ਘੱਟ ਰੇਟ 'ਚ ਮੈਂ ਤੁਹਾਨੂੰ ਪੂਰਾ ਸੂਟ ਦੇਵਾਂਗੀ। ਇਹ ਮੇਰਾ ਤੁਹਾਡੇ ਨਾਲ ਵਾਅਦਾ ਕਹਿ ਲਓ ਜਾਂ ਫਿਰ ਤੁਸੀਂ ਇੱਕ ਵਾਰੀ ਟਰਾਈ ਕਰਕੇ ਦੇਖ ਸਕਦੇ ਹੋ। ਕਲੈਕਸ਼ਨ ਇੱਦਾਂ ਦੀ ਲੈ ਕੇ ਆਏ ਹਾਂ। ਅੱਜ ਦੀ ਵੀਡੀਓ ਦੇ ਪ੍ਰਾਈਸ ਅਲੱਗ-ਅਲੱਗ ਰਹਿਣਗੇ। ਇਹਦੇ ਵਿੱਚ ਅਸੀਂ ਤੁਹਾਨੂੰ ਘੱਟ ਵੱਧ ਰੇਂਜ ਵਾਲੇ ਸੂਟ ਦਿਖਾਵਾਂਗੇ ਤੇ ਤੁਸੀਂ ਵੀਡੀਓ ਨੂੰ ਧਿਆਨ ਨਾਲ ਸਾਰੀ ਨੂੰ ਜ਼ਰੂਰ ਦੇਖ ਲਿਓ। ਜੋ ਵੀ ਸੂਟ ਤੁਹਾਨੂੰ ਪਸੰਦ ਆਇਆ, ਤੁਸੀਂ ਮੇਰੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਸੂਟਾਂ ਦਾ ਪ੍ਰਾਈਸ ਹੋਏਗਾ ਜੀ ਉਹੀ 8-9 ਹਜ਼ਾਰ ਤੋਂ ਲੈ ਕੇ ਤਕਰੀਬਨ 15-20 ਹਜ਼ਾਰ ਦੀ ਰੇਂਜ ਤੱਕ ਦੇ ਸੂਟ ਹੈਗੇ ਨੇ, ਜਿਹੜੇ ਅਸੀਂ ਤੁਹਾਨੂੰ ਬਹੁਤ ਘੱਟ ਰੇਂਜ 'ਚ ਦੇਣੇ ਆ। ਬਹੁਤ ਸੋਹਣੀ ਜਿਹੀ ਕਲੈਕਸ਼ਨ ਹੈ ਜੀ। ਸ਼ੁਰੂ ਕਰਦੇ ਹਾਂ ਬਹੁਤ ਪਿਆਰੇ ਜਿਹੇ ਸੂਟਾਂ ਤੋਂ। ਕਲਰ ਦੇਖ ਸਕਦੇ ਹੋ, ਕਲਰ ਇੱਕ ਨੰਬਰ ਰਹਿਣਗੇ ਜੀ। ਬਹੁਤ ਸੋਹਣੇ ਸ਼ੇਡ ਨੇ ਜਿਹੜੇ ਅਸੀਂ ਪਹਿਲਾਂ ਤਾਂ ਡਾਈ ਕਰਵਾਏ ਨੇ। ਸਲਵਾਰ ਆ, ਸਲਵਾਰ ਦੇ ਨਾਲ ਦੀ ਤੁਸੀਂ ਲਾਈਨਿੰਗ ਲਗਵਾਓਗੇ ਤੇ ਗਲਾਸ ਟਿਸ਼ੂ ਦਾ ਹੈਗਾ ਜੀ ਸਟੱਫ ਸ਼ਰਟ ਦਾ। ਸਾਰਾ ਫਰੰਟ ਹੈਵੀ ਆ, ਕਟਦਾਣੀ ਦਾ ਕੰਮ ਹੈ, ਤਿੱਲੇ ਦਾ ਕੰਮ ਹੈ ਜੀ, ਸਿੱਪੀ ਤੇ ਥ੍ਰੈਡ ਵਰਕ ਕੀਤਾ ਹੋਇਆ। ਪ੍ਰੋਪਰ ਬਾਜੂ ਤੇ ਵੀ ਵਰਕ ਮਿਲ ਜੇਗਾ ਤੇ ਨਾਲ ਤੁਹਾਨੂੰ ਫੋਰ ਸਾਈਡ ਵਰਕ ਦੇ ਨਾਲ, ਪਲੱਸ ਗੋਟੇ ਦੇ ਨਾਲ, ਪਲੱਸ ਸਾਰੇ ਦੁਪੱਟੇ ਦੇ ਵਿੱਚ ਬੂਟੀ ਦੇ ਨਾਲ ਐਦਾਂ ਦੇ ਸੂਟ ਇਹ ਮਿਲ ਜਾਣਗੇ। ਦੁਪੱਟਾ ਵੀ ਤੁਹਾਨੂੰ ਗਲਾਸ ਟਿਸ਼ੂ ਤੇ ਹੀ ਮਿਲੇਗਾ। ਸ਼ਰਟ ਦਾ ਸਟੱਫ ਆ, ਉਹ ਵੀ ਗਲਾਸ ਟਿਸ਼ੂ ਤੇ ਹੀ ਹੈ ਜੀ। ਤੇ ਸੂਟ ਦਾ ਤੁਸੀਂ ਖੁਦ ਦੇਖ ਸਕਦੇ ਹੋ ਪ੍ਰਾਈਸ ਕੀ ਹੋਣਾ ਚਾਹੀਦਾ। ਘੱਟ ਤੋਂ ਘੱਟ ਇਹ ਸੂਟ ਤੁਹਾਨੂੰ 8 ਤੋਂ 9 ਹਜ਼ਾਰ ਦੀ ਰੇਂਜ 'ਚ ਦੇਖਣ ਨੂੰ ਲੁੱਕ ਲਾਈਕ ਜ਼ਰੂਰ ਲੱਗਿਆ, ਕਿਉਂਕਿ ਹੈਗਾ ਇੰਨੇ ਦਾ ਹੀ ਇਹ ਸੂਟ। ਤੇ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਘੱਟ ਰੇਟ 'ਚ ਦੇ ਰਹੇ ਹਾਂ ਜੀ। ਸੂਟ ਹੈਗਾ ਸਿਰਫ 5000 ਦਾ, 5000 ਦਾ ਸੂਟ ਆ। ਇਹਦੇ ਵਿੱਚ ਅਸੀਂ ਤੁਹਾਨੂੰ ਕਲਰ ਦਿੰਨੇ ਆ। ਇਹਦਾ ਸੈਕਿੰਡ ਕਲਰ ਆ। 5000 ਵੀ ਛੱਡੋ ਜੀ, ਥੋੜ੍ਹਾ ਜਿਹਾ ਹੋਰ ਘਟਾਉਂਦੇ ਆ ਸੂਟ ਦਾ ਰੇਟ। 4950 ਰੱਖਦੇ ਆ ਇਹ ਵਾਲੇ ਸੂਟ ਦਾ ਸੌਰੀ ਪ੍ਰਾਈਸ 4950 ਰੁਪਏ ਦਾ, ਕਿਉਂਕਿ ਜੇ ਤੁਸੀਂ ਸ਼ਿਪਿੰਗ ਵੀ ਕਰਾਣੀ ਹੋਈ ਤਾਂ ਤੁਹਾਨੂੰ ਉਹੀ 5000 20-30 ਰੁਪਏ 'ਚ ਇਹ ਸੂਟ ਪੈ ਜਾਵੇ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਆ ਤੇ ਵਰਕ ਪੂਰਾ ਹੈਵੀ ਆ। ਹੁਣ ਜਿੱਦਾਂ ਇਹ ਵਾਲੇ ਸੂਟ ਨੇ ਡਿਜ਼ਾਈਨਿੰਗ ਹੈ, ਸ਼ਿਪਿੰਗ ਚਾਰਜਸ ਸਭ ਦੇ ਅਲੱਗ ਤੋਂ ਰਹਿਣਗੇ। 4950 ਇਹਨਾਂ ਸੂਟਾਂ ਦਾ ਪ੍ਰਾਈਸ ਆ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ। ਸੇਮ ਹੀ ਜਿੱਦਾਂ ਇਹ ਡਿਜ਼ਾਈਨ ਆ, ਸਟੱਫ ਸੇਮ ਰਹੇਗਾ ਤੇ ਹਲਕੀ ਜਿਹੀ ਡਿਜ਼ਾਈਨਿੰਗ ਦਾ ਫਰਕ ਰਹੇਗਾ ਜੀ, ਜਿਹੜਾ ਤੁਹਾਨੂੰ ਮੈਂ ਨੈਕਸਟ ਸੂਟ ਦੇਣਾ ਤੇ ਰੇਟ ਇਹਦਾ ਬਹੁਤ ਘੱਟ ਦੇਣਾ।
ਹੁਣ ਇਹ ਸੂਟ ਦੇਖ ਲਓ, ਸਾਰਾ ਹੀ ਫਰੰਟ ਕਟਦਾਣੇ ਤੇ ਪਰਲ ਤੇ ਸਿੱਪੀ ਦੇ ਨਾਲ ਬਣਿਆ ਹੋਇਆ ਪੀਸ ਆ। ਬਾਜੂ ਤੇ ਵੀ ਪ੍ਰੋਪਰ ਵਰਕ ਹੈ ਜੀ। ਕਰੇਪ ਦੀਆਂ ਸਲਵਾਰਾਂ ਤੇ ਦੁਪੱਟਾ ਫੋਰ ਸਾਈਡ ਵਰਕ ਹੈ। ਗਲਾਸ ਟਿਸ਼ੂ ਦਾ ਹੀ ਦੁਪੱਟਾ, ਸਾਰੇ ਦੇ ਵਿੱਚ ਬੂਟੀ ਰਹੇਗੀ ਦੁਪੱਟੇ 'ਚ, ਠੀਕ ਹੈ ਜੀ। ਤੇ ਸੂਟ ਦਾ ਪ੍ਰਾਈਸ ਤੁਹਾਨੂੰ ਦਵਾਂਗੇ ਅਸੀਂ ਇਹਦਾ ਕਾਫੀ ਜ਼ਿਆਦਾ ਘੱਟ ਪ੍ਰਾਈਸ 'ਚ ਆ ਜੀ, 3950 ਦੇ ਵਿੱਚ। 3950, ਮਤਲਬ ਕਿ 4000 ਤੋਂ ਵੀ ਘੱਟ ਆ ਸੂਟ। ਪਹਿਲੇ ਵਾਲਾ 5000 ਤੋਂ ਵੀ ਤੁਹਾਨੂੰ ਮੈਂ ਘਟਾਤਾ ਤੇ ਇਹ ਵਾਲਾ ਸੂਟ 3950 ਦਾ, ਠੀਕ ਹੈ ਜੀ। ਤੇ ਨੈਕਸਟ ਤੁਹਾਨੂੰ ਇਹਦੇ ਨਾਲ ਦਾ ਇੱਕ ਸਿਮਿਲਰ ਜਿਹਾ ਡਿਜ਼ਾਈਨ ਹੋਰ ਦਿਖਾਉਂਦੇ ਹਾਂ। ਪਹਿਲਾਂ ਮੈਂ ਤੁਹਾਨੂੰ ਸਾਰੇ ਫਰੰਟ ਹੈਵੀ ਵਾਲੇ ਸੂਟ ਦਿਖਾ ਦਿੰਦੀ ਹਾਂ, ਉਸ ਦੇ ਬਾਅਦ ਦੇ ਵਿੱਚ ਆਪਾਂ ਤੁਹਾਨੂੰ ਹੋਰ ਕਲੈਕਸ਼ਨ ਦਿਖਾਵਾਂਗੇ। ਕਲਰ ਤਾਂ ਇੱਕ ਤੋਂ ਇੱਕ ਨੇ। ਕਲਰ ਪਏ ਦੀ ਲੁੱਕ ਦੇਖ ਲਓ ਜੀ, ਦੋਨੋਂ ਕਲਰ ਨੇ ਸੇਮ ਡਿਜ਼ਾਈਨ ਤੇ ਦੋਨਾਂ ਦੇ ਪ੍ਰਾਈਸ ਵੀ ਤੇ ਕਲਰ ਵੀ ਨਵੇਂ ਨੇ। ਦੁਪੱਟਾ ਫੋਰ ਸਾਈਡ ਵਰਕ ਦੇ ਨਾਲ ਆ, ਪਲੱਸ ਗੋਟਾ ਲੇਸ ਦੇ ਨਾਲ ਆ। ਸਾਰੇ ਦੇ ਵਿੱਚ ਵੱਡੇ ਵਾਲੀ ਬੂਟੀ ਰਹੇਗੀ ਦੁਪੱਟੇ 'ਚ, ਠੀਕ ਹੈ ਜੀ। ਇਹ ਸੂਟ ਵੀ ਤੁਹਾਨੂੰ 4950 ਦਾ ਮਿਲੇਗਾ, 5000 ਤੋਂ ਵੀ ਘੱਟ। ਦੇਖੋ ਸੂਟ ਦੀ look, heavy party wear suit ਨੇ ਜੀ ਸਾਰੇ, ਬਹੁਤ ਸੋਹਣੀ ਲੁੱਕ ਆ। ਕਰੇਪ ਦੀਆਂ ਸਲਵਾਰਾਂ ਤੇ ਕਲਰ ਇਹਦੇ ਵਿੱਚ ਵੀ ਤੁਹਾਨੂੰ ਦੋ ਮਿਲਣਗੇ। 4950 ਦੇ ਵਿੱਚ ਸੂਟ ਆ। ਤੁਸੀਂ ਜਦੋਂ ਸਾਨੂੰ ਫੋਟੋ ਪਾਣੀ ਆ ਸੂਟ ਦੀ ਤਾਂ ਤੁਸੀਂ ਨੀਚੇ ਲਿਖ ਕੇ ਪਾਣਾ ਜੀ 4950 ਵਾਲਾ ਸੂਟ ਅਵੇਲੇਬਲ ਹੈ, ਕਿਉਂਕਿ ਮੈਂ ਇਹ ਸੂਟਾਂ ਦੇ ਪ੍ਰਾਈਸ ਕੋਈ ਲਿਖੇ ਨਹੀਂ ਹੋਏ, ਤੁਹਾਨੂੰ ਨਾਲ ਦੀ ਨਾਲ ਦੱਸ ਰਹੀ ਹਾਂ, ਕਿਉਂਕਿ ਫਿਰ ਸਾਨੂੰ ਚੈੱਕ ਕਰਨੇ ਪੈਂਦੇ ਆ ਵੀ ਤੁਸੀਂ ਪੁੱਛੋਗੇ ਇਹਦਾ ਰੇਟ ਕੀ ਆ। ਉਹਦੇ ਨਾਲੋਂ ਬੈਸਟ ਆ ਤੁਸੀਂ ਸਾਨੂੰ ਪਹਿਲਾਂ ਹੀ ਦੱਸ ਦਿਓ, ਫਿਰ ਅਸੀਂ ਜਦੋਂ ਪੈਕਿੰਗ ਕਰਾਂਗੇ ਸੂਟ ਦਾ ਪ੍ਰੋਪਰ ਪ੍ਰਾਈਸ ਅਸੀਂ ਦੇਖ ਕੇ ਰੀਚੈਕ ਕਰਕੇ ਸਾਰਾ ਪੈਕ ਕਰਦੇ ਹੁੰਦੇ ਆ ਜੀ। ਫਿਰ ਜੇ ਤੁਸੀਂ ਸਾਡੇ ਤੋਂ ਪ੍ਰਾਈਸ ਪੁੱਛੋਗੇ, ਕਈ ਵਾਰੀ ਅਸੀਂ ਡਿਲੇ ਕਰ ਦਿੰਦੇ ਆ ਰੇਟ ਦੱਸਣ ਨੂੰ, ਕਿਉਂਕਿ ਅਸੀਂ ਵੀਡੀਓ 'ਚ ਦੱਸੇ ਵੇ ਹੁੰਦੇ ਆ, ਇੰਨੇ 'ਚ ਤੁਹਾਡਾ ਸੂਟ ਨਿਕਲ ਜਾਂਦਾ ਏ। ਘੇਰਾ ਬਹੁਤ ਸੋਹਣਾ ਹੈਵੀ ਵਰਕ ਹੈ, ਬਹੁਤ ਪਿਆਰਾ ਪਰਲ ਕਟਦਾਣਾ ਦਬਕਾ ਸਿੱਪੀ ਦਾ ਕੰਮ ਹੈ। ਸਾਰਾ ਫਰੰਟ ਕਟਦਾਣੇ ਦੇ ਨਾਲ ਤੇ ਦਬਕੇ ਦੇ ਨਾਲ ਆ ਜੀ। ਦੇਖੋ ਜੀ, ਕਲਰ ਡਿਜ਼ਾਈਨ ਇੱਕ ਨੰਬਰ ਨੇ ਸਾਰੇ। ਸੌਰੀ, ਇਹ ਵਾਲੀ ਸਲਵਾਰ ਹੈ ਇਹਦੇ ਨਾਲ। ਕਾਰਨਰ 'ਚ ਹੈਵੀ ਫੁੱਲ ਰਹੇਗਾ, ਇਹ ਕਾਰਨਰ ਵਰਕ ਰਹੇਗਾ ਜੀ, ਤੇ ਸਾਰੇ ਦੇ ਵਿੱਚ ਲੇਸ ਲੱਗੀ ਵੀ ਆ ਤੇ ਬੂਟੀ ਰਹੇਗੀ, ਠੀਕ ਹੈ ਜੀ। ਪ੍ਰਾਈਸ ਹੈਗਾ ਇਹ ਸੂਟ ਦਾ 5000 ਪ੍ਰਾਈਸ ਆ ਜੀ, 5000 ਦਾ ਇਹ ਵਾਲਾ ਸੂਟ ਆ। ਇਹਦੇ ਵਿੱਚ ਅਸੀਂ ਤੁਹਾਨੂੰ ਕਲਰ ਦਿੰਨੇ ਆ। ਗਲਾਸ ਟਿਸ਼ੂ ਦਾ ਸਟੱਫ ਰਹੇਗਾ ਸ਼ਰਟ ਦਾ ਵੀ ਤੇ ਦੁਪੱਟੇ ਦਾ ਵੀ। ਇਹ ਦੋ ਸੂਟ ਨੇ ਜੀ, ਦੋ ਹੀ ਕਲਰ ਨੇ ਇਹ ਵਾਲੇ ਡਿਜ਼ਾਈਨ 'ਚ।
ਕਲਰ ਦੇਖ ਲਓ, ਡਿਜ਼ਾਈਨ ਦੇਖ ਲਓ, ਗਲਾਸ ਟਿਸ਼ੂ ਦੇ ਉੱਪਰ ਫਰੰਟ ਹੈਵੀ ਦੇ ਵਿੱਚ ਤੁਹਾਨੂੰ ਸੂਟ ਦੇ ਰਹੇ ਹਾਂ। ਤੁਸੀਂ ਕਿਸੇ ਨੂੰ ਗਿਫਟ ਕਰਨੇ ਆ, ਸਟਿਚ ਕਰਵਾ ਕੇ ਪਾਣੇ ਆ, ਹੁਣ ਜਿੱਦਾਂ ਅੱਗੇ ਵੈਡਿੰਗ ਸੀਜ਼ਨ ਆ ਰਹੇ ਆ, ਤਾਂ ਤੁਸੀਂ ਇਦਾਂ ਦੀਆਂ ਕਲੈਕਸ਼ਨਾਂ ਦੇਖ ਸਕਦੇ ਹੋ। ਇਹ ਹੈਗਾ ਜੀ ਬਹੁਤ ਪਿਆਰਾ ਜਿਹਾ ਬੂਟੀ ਦੇ ਨਾਲ ਫੋਰ ਸਾਈਡ ਵਰਕ। ਇਹ ਸਾਰੇ ਤੁਹਾਨੂੰ ਅੱਜ ਮੈਂ ਵਰਕ ਵਾਲੇ ਦੁਪੱਟੇ ਵਾਲੇ ਸੂਟ ਦਿਖਾ ਰਹੀ ਹਾਂ। 4850 ਇਸ ਸੂਟ ਦਾ ਪ੍ਰਾਈਸ ਆ, 4850, ਕਲਰ ਦੋ, ਠੀਕ ਹੈ। ਸੂਟ ਪਏ ਦੀ ਲੁੱਕ ਦੇਖ ਸਕਦੇ ਹੋ, ਕਰਸ਼ ਟਿਸ਼ੂ ਦੇ ਉੱਪਰ ਸ਼ਰਟ ਆ, ਕਰੇਪ ਦੀ ਸਲਵਾਰ ਆ ਜੀ। ਨਵੀਂ ਜਿਹੀ ਕਲੈਕਸ਼ਨ ਆ ਬਿਲਕੁਲ। ਐਦਾਂ ਦੇ ਰਹਿਣਗੇ ਸੂਟ ਇਹ। ਨੈਕ ਤੇ ਵਰਕ ਆ ਤੇ ਘੇਰੇ ਤੇ ਬਹੁਤ ਸੋਹਣਾ ਜਿਹਾ ਵਰਕ ਹੈ ਜੀ। ਸਾਰੀ ਫਰੰਟ ਕਰਸ਼ ਟਿਸ਼ੂ ਦੀ ਸ਼ਰਟ ਆ, ਚਨੌਨ ਸ਼ਿਫੋਨ ਦਾ ਬੂਟੀ ਵਾਲਾ ਦੁਪੱਟਾ, ਫੋਰ ਸਾਈਡ ਲੇਸ ਦੇ ਨਾਲ ਆ ਜੀ। ਇਹ ਸੂਟ ਦਾ ਪ੍ਰਾਈਸ ਵੀ ਤੁਹਾਨੂੰ 5000 ਮਿਲੇਗਾ ਤੇ ਇਹਦੇ ਵਿੱਚ ਤੁਹਾਨੂੰ ਕਲਰ ਦੋ ਮਿਲ ਜਾਣਗੇ। 5000 ਦੀ ਰੇਂਜ ਦਾ ਸੂਟ ਆ, ਸਾਰਾ ਹੈਵੀ। ਨੈਕਸਟ ਬਹੁਤ ਸੋਹਣਾ ਸੂਟ ਹੈ, ਕਲਰ ਵੀ ਬਹੁਤ ਪਿਆਰਾ ਹੈ, ਕਰਸ਼ ਟਿਸ਼ੂ ਤੇ ਰਹੇਗਾ ਜੀ ਸ਼ਰਟ ਦਾ ਸਟੱਫ। ਵਰਕ ਦੇਖੋ ਕਿੰਨਾ ਸੋਹਣਾ ਸੂਟ ਦਾ, ਬਹੁਤ ਪਿਆਰੇ ਜਿਹੇ ਵਰਕ ਦੇ ਨਾਲ, ਬਾਜੂ ਤੇ ਵੀ ਵਰਕ ਆ, ਕਰੇਪ ਦੀ ਸਲਵਾਰ ਆ, ਕਰਸ਼ ਟਿਸ਼ੂ ਦੀ ਸ਼ਰਟ ਆ, ਕਰਸ਼ ਟਿਸ਼ੂ ਦਾ ਹੀ ਦੁਪੱਟਾ ਫੋਰ ਸਾਈਡ ਵਰਕ ਦੇ ਨਾਲ। ਇਹਦੇ ਵਿੱਚ ਅਸੀਂ ਤੁਹਾਨੂੰ ਕਲਰ ਦਿੰਨੇ ਆ, ਇਹ ਦੋਨੋਂ ਕਲਰ ਨੇ ਜੀ, ਠੀਕ ਹੈ ਜੀ। ਬਹੁਤ ਸੋਹਣੇ ਕਲਰ ਡਿਜ਼ਾਈਨ ਨੇ। ਇਹ ਵਾਲੇ ਸੂਟ ਦਾ ਪ੍ਰਾਈਸ ਰਹੇਗਾ 4500, 4500 ਦਾ ਸੂਟ ਆ। ਵੀਡੀਓ ਨੂੰ ਧਿਆਨ ਨਾਲ ਦੇਖੀ ਜਾਓ ਤੇ ਸੁਣੀ ਜਾਓ, ਬਹੁਤ ਧਮਾਕੇ ਦੇ ਰਹੇ ਹਾਂ ਅਸੀਂ ਤੁਹਾਨੂੰ, ਧਮਾਕੇਦਾਰ ਸੂਟ ਮਤਲਬ ਕਿ ਬਹੁਤ ਸੋਬਰ ਤੇ ਯੂਨੀਕ ਜਿਹੀ ਕਲੈਕਸ਼ਨ ਆ। ਕਰਸ਼ ਟਿਸ਼ੂ ਦੀ ਸ਼ਰਟ ਆ, ਟੋਟਲੀ ਦਬਕਾ ਵਰਕ ਹੈ, ਹਲਕਾ ਜਿਹਾ ਪਰਲ ਦਾ ਟੱਚ ਹੈ, ਕਰੇਪ ਦੀ ਸਲਵਾਰ ਆ ਜੀ, ਚਨੌਨ ਸ਼ਿਫੋਨ ਦਾ ਦੁਪੱਟਾ, ਸਾਰੇ ਦੁਪੱਟੇ 'ਚ ਬੂਟੀ ਰਹੂਗੀ ਤੇ ਦੋ ਕਲਰ ਨੇ। 4500 ਪ੍ਰਾਈਸ ਦੇ ਵਿੱਚ ਆ ਸੂਟ। ਗਰਲਿਸ਼ ਲੁੱਕ ਦਾ ਸੂਟ ਆ, ਦੋ ਕਲੀਆਂ ਦੇ ਨਾਲ, ਬਿਲਕੁਲ ਨਵੇਂ ਸਟਾਈਲ ਦੇ ਵਿੱਚ ਸੂਟ ਆ ਜੀ। ਕਰਸ਼ ਟਿਸ਼ੂ ਦੀ ਸ਼ਰਟ ਆ, ਸੌਰੀ ਔਰਗੈਂਜ਼ਾ ਦੀ ਪਿਓਰ ਦੀ ਸ਼ਰਟ ਆ, ਪਿਓਰ ਔਰਗੈਂਜ਼ਾ ਸਟੱਫ ਆ ਜਿਹੜਾ ਇਹਦਾ, ਤੇ ਇਹਦੇ ਨਾਲ ਕਰੇਪ ਦੀ ਸਲਵਾਰ ਰਹੇਗੀ ਤੇ ਔਰਗੈਂਜ਼ਾ ਦਾ ਹੀ ਦੁਪੱਟਾ ਰਹੇਗਾ ਜੀ। ਫੋਰ ਸਾਈਡ ਲੇਸ ਤੇ ਵਰਕ ਦੇ ਨਾਲ, ਸਾਰੇ ਦੇ ਵਿੱਚ ਬੂਟੀ ਰਹੇਗੀ। ਸੂਟ ਦਾ ਪ੍ਰਾਈਸ ਰਹੇਗਾ 3950। ਕਲਰ ਦੋ ਨੇ, ਦੋਨੋਂ ਹੀ ਕਲਰ ਬਹੁਤ ਸੋਹਣੇ ਆ।
5000 ਪ੍ਰਾਈਸ ਦੇ ਵਿੱਚ ਹੈ ਜੀ, ਗਲਾਸ ਟਿਸ਼ੂ ਦੇ ਉੱਪਰ ਸੂਟ ਆ। ਸਾਰਾ ਫਰੰਟ ਹੈਵੀ ਵਰਕ ਦੇ ਨਾਲ ਆ, ਘੇਰਾ ਬਹੁਤ ਸੋਹਣਾ ਬਣਿਆ ਹੋਇਆ, ਕਰੇਪ ਦੀ ਸਲਵਾਰ ਆ, ਸਾਰਾ ਦੁਪੱਟਾ ਇਹਦਾ ਵਰਕ ਵਾਲਾ ਰਹੇਗਾ, ਸਾਰੇ ਦੁਪੱਟੇ 'ਚ ਵਰਕ ਹੈ ਜੀ। 5000 ਪ੍ਰਾਈਸ ਦੇ ਵਿੱਚ ਤੁਹਾਨੂੰ ਹੈਵੀ ਦੁਪੱਟਾ ਵਰਕ ਮਿਲ ਰਿਹਾ। ਨਵੀਂ ਜਿਹੀ ਕਲੈਕਸ਼ਨ ਆ, ਬਹੁਤ ਸੋਹਣਾ ਸਟੱਫ ਆਇਆ ਜੀ। ਇਹ ਸ਼ਿਮਰ ਦੀ ਲੁੱਕ ਹੀ ਦੇਗਾ, ਬਹੁਤ ਪਿਆਰਾ ਸਟੱਫ ਹੈ। ਕਰੇਪ ਦੀ ਸਲਵਾਰ ਆ, ਸਟੱਫ ਬਹੁਤ ਸੋਹਣਾ ਹੈ। ਸਾਰਾ ਹੀ ਜਿਹੜਾ ਇਹ ਵਰਕ ਹੈ, ਪਰਲ ਵਰਕ, ਕਟਦਾਣਾ ਤੇ ਇਹਦੇ ਵਿੱਚ ਸਿੱਪੀ ਦਾ ਕੰਮ ਹੋਇਆ ਹੋਇਆ ਜੀ। ਸੂਟ ਦਾ 5200 ਪ੍ਰਾਈਸ ਆ। ਇਹਦਾ ਜਿਹੜਾ ਦੁਪੱਟਾ ਹੈ ਉਹ ਦੇਖਣ ਵਾਲਾ, ਚਨੌਨ ਸ਼ਫੋਨ ਦਾ ਹੈਵੀ ਦੁਪੱਟਾ, ਚਨੌਨ ਸ਼ਫੋਨ ਦਾ, ਸਾਰੇ ਦੁਪੱਟੇ ਦੇ ਵਿੱਚ ਜਾਲ ਬਣਿਆ ਹੋਇਆ। ਮਤਲਬ 5500 ਦੀ ਰੇਂਜ ਸੀਗੀ, ਉਸ ਤੋਂ ਵੀ ਘਟਾ ਕੇ ਤੁਹਾਨੂੰ ਇਹ ਅਸੀਂ 5200 ਦੇ ਰਹੇ ਹਾਂ, 5200। ਕਲਰ ਬਹੁਤ ਸੋਹਣੇ ਸੋਹਣੇ ਆ ਇਹਦੇ। 5200 ਦਾ ਸੂਟ ਆ, ਕਲਰ ਤੁਹਾਨੂੰ ਚਾਰ ਮਿਲ ਜਾਣਗੇ। 5200 ਦੀ ਰੇਂਜ, ਤੁਸੀਂ ਖੁਦ ਦੇਖ ਸਕਦੇ ਹੋ, ਹੈਵੀ ਦੁਪੱਟਾ। ਠੀਕ ਹੈ ਜੀ, ਘੱਟ ਤੋਂ ਘੱਟ 9-10 ਹਜ਼ਾਰ ਦਾ ਸੂਟ ਹੋਣਾ ਚਾਹੀਦਾ ਸੀਗਾ। ਇਹ ਸੂਟ ਵੀ ਬਹੁਤ ਸੁਪਰ ਹਿੱਟ ਆ। ਡਿਜ਼ਾਈਨ ਸਾਰੇ ਦੇ ਵਿੱਚ ਬੂਟੀ ਆ। ਇਹਨੂੰ ਤੁਸੀਂ ਆਪਣੇ ਸਟਾਈਲ ਨਾਲ ਬਣਵਾ ਸਕਦੇ ਹੋ, ਸ਼ਾਰਟ ਕੁੜਤੀ ਬਣਾ ਸਕਦੇ ਹੋ, ਲੌਂਗ ਬਣਾ ਸਕਦੇ ਹੋ, ਤੁਹਾਡੀ ਚੁਆਇਸ ਆ। ਇਹ ਸਾਰੇ ਕਟਦਾਣੇ ਵਰਕ ਦੇ ਨਾਲ ਮੜਿਆ ਹੋਇਆ ਪੀਸ ਆ। ਕਰੇਪ ਦੀ ਸਲਵਾਰ ਆ ਜੀ ਤੇ ਸਲਵਾਰ ਦੇ ਉੱਪਰ ਤੁਹਾਨੂੰ ਇਦਾਂ ਵਰਕ ਮਿਲੇਗਾ। ਠੀਕ ਹੈ ਜੀ। ਤੇ ਜਿਹੜੇ ਦੁਪੱਟੇ ਆ, ਇਹਦੇ ਦੁਪੱਟੇ ਦੇਖਣ ਵਾਲੇ ਆ। ਮੇਨ ਹੈਗਾ ਦੁਪੱਟਾ ਸੂਟ ਦਾ, ਸਾਰਾ ਹੀ ਹੈਵੀ ਜਾਲ ਦੇ ਨਾਲ ਦੁਪੱਟਾ ਰਹੇਗਾ ਜੀ, ਫੋਰ ਸਾਈਡ ਵਰਕ ਦੇ ਨਾਲ ਆ। ਬਹੁਤ ਪਿਆਰਾ ਪੀਸ ਆ। ਪ੍ਰਾਈਸ ਆਏਗਾ ਜੀ ਸੂਟ ਦਾ 6200, 6200 ਦਾ ਸੂਟ ਹੈ। ਕਲਰ ਦੇਖ ਲਓ, ਬਹੁਤ ਸੋਹਣੇ ਸੋਹਣੇ ਸ਼ੇਡ ਨੇ ਜੀ ਇਹਦੇ ਵਿੱਚ। ਤੁਹਾਨੂੰ ਚਾਰ ਕਲਰ ਮਿਲ ਜਾਣਗੇ, ਚਾਰ ਦੇ ਚਾਰੋਂ ਹੀ ਕਲਰ ਬਹੁਤ ਪਿਆਰੇ ਆ। ਠੀਕ ਹੈ ਜੀ, 6200 ਦੇ ਪ੍ਰਾਈਸ ਦੇ ਵਿੱਚ ਨੇ, 6200। ਤੇ ਹੁਣ ਤੁਹਾਨੂੰ ਦੇਣੀ ਹੈ ਜੀ ਕਲੈਕਸ਼ਨ ਅਸੀਂ ਹੋਰ ਵੀ ਜ਼ਬਰਦਸਤ। ਇੱਕ ਸੂਟ ਪਹਿਲਾਂ ਆਹ ਦੇਖ ਲਓ। ਇਹ ਸੂਟ ਤੁਹਾਨੂੰ ਘੱਟ ਰੇਂਜ ਵਾਲਾ ਮਿਲਦਾ ਜੀ, 4700 ਦਾ ਸੂਟ ਆ। ਕਰਸ਼ ਟਿਸ਼ੂ ਦੀ ਸ਼ਰਟ ਆ, ਤੇ ਬਾਟਮ ਵਰਕ ਹੈ ਜੀ, ਇਹ ਪੌਂਚਿਆਂ ਤੇ ਵਰਕ ਆ ਜਾਏਗਾ ਇੱਦਾਂ, ਪੌਂਚਿਆਂ ਤੇ ਵਰਕ ਹੈ ਤੇ ਫੋਰ ਸਾਈਡ ਬੇਲ ਦੇ ਨਾਲ। 4700 ਦੇ ਵਿੱਚ ਬਹੁਤ ਘੱਟ ਰੇਟ ਤੇ ਸੂਟ ਮਿਲ ਰਿਹਾ ਹੈ। ਠੀਕ ਹੈ ਜੀ। ਨੈਕਸਟ ਜਿਹੜੀ ਕਲੈਕਸ਼ਨ ਦੇਣੀ ਹੈ ਸਾਰੀ ਪਿਓਰ ਤੇ ਰਹੇਗੀ। ਪਿਓਰ ਵਿਸਕੋਸ ਔਰਗੈਂਜ਼ਾ ਤੇ ਅਸੀਂ ਸੂਟ ਰੈਡੀ ਕਰਵਾਏ ਹੋਏ ਆ। ਤੁਸੀਂ ਕਿਸੇ ਵੀ ਕਲਰ ਤੇ ਕੋਈ ਵੀ ਸੂਟ ਡਾਈ ਕਰ, ਸੌਰੀ, ਕਲਰ ਡਿਜ਼ਾਈਨ ਕਰਵਾ ਸਕਦੇ ਹੋ, ਪਰ ਫਿਰ ਉਹਨਾਂ ਦਾ ਪ੍ਰਾਈਸ ਥੋੜ੍ਹਾ ਅਲੱਗ ਹੋ ਜਾਏਗਾ। ਤੇ ਜਿਹੜੇ ਹੁਣ ਤੁਹਾਨੂੰ ਮੈਂ ਸੂਟ ਦੇਣੇ ਨੇ ਜੀ, ਤੁਸੀਂ ਇਹਨਾਂ ਦਾ ਪ੍ਰਾਈਸ ਵੀ ਦੇਖ ਲਿਓ ਤੇ ਡਿਜ਼ਾਈਨਿੰਗ ਵੀ ਦੇਖ ਲਿਓ, ਕਲਰ ਵੀ ਦੇਖ ਲਿਓ। ਬਹੁਤ ਸੋਹਣਾ ਪੀਕਾਕ ਜਿਹਾ ਸ਼ੇਡ ਆ ਜੀ, ਇਹ ਨਵਾਂ ਜਿਹਾ ਸ਼ੇਡ ਆ। ਤੇ ਵਰਕ ਦੇਖੋ, ਜਿੰਨੇ ਵੀ ਫਲਾਰ ਬਣੇ ਹੋਏ ਨੇ ਮੜ ਮੜ ਕੇ ਬਣੇ ਹੋਏ ਆ, ਚਾਹੇ ਥ੍ਰੈਡ ਵਰਕ ਦੇ ਨਾਲ ਆ, ਚਾਹੇ ਦਬਕੇ ਦੇ ਨਾਲ ਆ ਜੀ। ਠੀਕ ਹੈ, ਇਹਦੇ ਨਾਲ ਪਿਓਰ ਕਰੇਪ ਦੀ ਸਲਵਾਰ ਆਏਗੀ ਤੇ ਮੇਨ ਇਹਨਾਂ ਦੇ ਦੁਪੱਟੇ ਰਹਿਣਗੇ ਜੀ। ਪਿਓਰ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਆ, ਪਿਓਰ ਵਿਸਕੋਸ ਔਰਗੈਂਜ਼ਾ ਦਾ ਹੈਗਾ ਜੀ ਦੁਪੱਟਾ। ਦੇਖੋ ਸੂਟ ਸਾਰੇ ਦੇ ਵਿੱਚ ਬੂਟੀ ਰਹੇਗੀ, ਇੱਦਾਂ ਰਹੇਗਾ ਸਾਈਡ ਤੇ ਇਸ ਤੇ ਵਰਕ ਤੇ ਪ੍ਰਾਈਸ ਰਹੇਗਾ 12,500। ਨੈਕਸਟ ਦੇਖ ਲਓ ਸੂਟ, ਦਬਕੇ ਵਰਕ ਦੇ ਨਾਲ ਆ, ਕਲਰ ਵੀ ਬਹੁਤ ਸੋਹਣਾ, ਬ੍ਰਾਈਡਲ ਲੁੱਕ ਵੀ ਦੇ ਸਕਦੇ ਹੋ। ਕਿਸੇ ਨੇ ਦਾਜ ਬਰੀ ਚ ਲਗਾਉਣਾ ਤਾਂ ਵੀ ਇੱਕ ਨੰਬਰ ਸੂਟ ਆ, ਬਹੁਤ ਘੱਟ ਰੇਂਜ 'ਤੇ ਆ। ਇਹ ਵਾਲੇ ਸੂਟ ਤੁਹਾਨੂੰ 17-18 ਹਜ਼ਾਰ ਦੀ ਰੇਂਜ ਵਾਲੇ ਸੂਟ ਮਿਲ ਰਹੇ ਨੇ 13-13 ਹਜ਼ਾਰ 'ਚ, 12-13 ਹਜ਼ਾਰ ਦੀ ਰੇਂਜ। 12,800 ਇਸ ਸੂਟ ਦਾ ਪ੍ਰਾਈਸ ਆ। 12,800 ਦੇ ਵਿੱਚ ਤੁਹਾਨੂੰ ਹੈਵੀ ਸਲਵਾਰ, ਠੀਕ ਹੈ, ਇੱਦਾਂ ਹੈਵੀ ਸਲਵਾਰ ਵਰਕ ਤੇ ਦੁਪੱਟੇ ਦੀ ਲੁੱਕ ਦੇਖਿਓ ਜੀ। ਸੌਰੀ, ਇਹ ਸੂਟ ਦਾ 14,000 ਪ੍ਰਾਈਸ ਆ। ਇਹਦਾ ਦੁਪੱਟਾ ਹੈਵੀ ਆ, ਇਹਦਾ 14,000 ਪ੍ਰਾਈਸ ਆ ਜੀ ਸੂਟ ਦਾ। ਟੋਟਲੀ ਦਬਕੇ ਦੇ ਨਾਲ ਬਹੁਤ ਯੂਨੀਕ ਜਿਹਾ ਸੂਟ ਬਣਿਆ ਹੋਇਆ। ਕਲਰ ਫਰੋਜ਼ੀ, ਫਰੋਜ਼ੀ ਕਲਰ ਐਵਰਗਰੀਨ ਆ ਤੇ ਡਿਜ਼ਾਈਨਿੰਗ ਆ ਜਿਹੜੀ ਉਹ ਉੱਪਰ ਇੱਕ ਨੰਬਰ ਆ। ਪੀਕਾਕ ਕਲਰ ਦੇ ਉੱਪਰ ਬਹੁਤ, ਸੌਰੀ, ਪੀਕੌਕ ਬਣੇ ਹੋਏ ਆ ਫਰੋਜ਼ੀ ਕਲਰ ਦੇ ਉੱਪਰ। ਕਰੇਪ ਦੀ ਸਲਵਾਰ ਆ ਜੀ ਇਹਦੀ ਤੇ ਜਿਹੜਾ ਦੁਪੱਟਾ ਪਿਓਰ ਵਿਸਕੋਸ ਔਰਗੈਂਜ਼ਾ ਦਾ, ਫੋਰ ਸਾਈਡ ਬਹੁਤ ਸੋਹਣੇ ਵਰਕ ਦੇ ਨਾਲ ਆ ਦੁਪੱਟਾ। ਬਹੁਤ ਪਿਆਰਾ ਸੂਟ ਆ ਤੇ ਪ੍ਰਾਈਸ ਰਹੇਗਾ ਜੀ ਇਹ ਸੂਟ ਦਾ 12,500।
ਇਹ ਸਿੰਗਲ ਸਿੰਗਲ ਕਲਰ ਨੇ, ਤਾਂ ਹੀ ਤੁਹਾਨੂੰ ਖੋਲ ਖੋਲ ਕੇ ਦਿਖਾ ਰਹੇ ਹਾਂ। ਪਹਿਲਾਂ ਤਾਂ ਕਲਰ ਹੀ ਦੇਖ ਲਓ ਤੁਸੀਂ, ਕਲਰ ਹੀ ਇੱਕ ਨੰਬਰ ਨੇ ਸਾਰੇ। ਦੇਖੋ ਜੀ ਸੂਟ ਦਾ ਵਰਕ, ਲੈਂਥ ਦਾ ਕੋਈ ਇਸ਼ੂ ਨਹੀਂ ਹੈ, ਨੈਕ ਨਹੀਂ ਬਣਿਆ ਹੋਇਆ, ਬਾਜੂ ਵੀ ਹੈਵੀ ਚ ਮਿਲਣਗੀਆਂ। ਪਿਓਰ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਆ, ਕਰੇਪ ਦੀ ਸਲਵਾਰ ਹੈ ਜੀ, ਸਲਵਾਰ ਦੇ ਪੌਂਚਿਆਂ ਤੇ ਵਰਕ ਮਿਲੇਗਾ ਤੇ ਦੁਪੱਟੇ ਦੀ ਲੁੱਕ ਵੀ ਜਿੱਦਾਂ ਪਹਿਲਾਂ ਤੁਹਾਨੂੰ ਰੈੱਡ ਮੈਰੂਨ ਜਿਹਾ, ਸੌਰੀ, ਉਹ ਨਵਾਂ ਜਿਹਾ ਸ਼ੇਡ ਦਿਖਾਇਆ ਇੱਕ, ਉਹ ਵਾਲੇ ਕਲਰ ਸੇਮ ਉਹੀ ਦੁਪੱਟਾ ਉੱਦਾਂ ਹੀ। 14,000 ਇਸ ਸੂਟ ਦਾ ਪ੍ਰਾਈਸ ਆ। ਫਰੋਜ਼ੀ ਕਲਰ ਦੇ ਵਿੱਚ ਇੱਕ ਸੂਟ ਹੋਰ ਦੇ ਰਹੇ ਹਾਂ। ਵਰਕ ਬਹੁਤ ਜ਼ਿਆਦਾ ਯੂਨੀਕ ਆ। ਦੇਖੋ ਜੀ ਵਰਕ ਸੂਟ ਦਾ, ਕਲਰ ਵੀ ਤੇ ਉੱਪਰੋਂ ਵਰਕ ਵੀ ਬਹੁਤ ਸੋਹਣਾ ਵਰਕ ਹੈ। ਜਿਹੜੇ ਪੱਤੇ ਜੇ ਬਣੇ ਹੋਏ ਆ, ਇਹਨਾਂ 'ਚ ਵਰਕ ਹੀ ਬਹੁਤ ਪਿਆਰਾ ਹੋਇਆ ਹੋਇਆ। ਇਹਦੀ ਸਲਵਾਰ ਤੇ ਕੰਮ ਨਹੀਂ ਹੈਗਾ, ਪਲੇਨ ਸਲਵਾਰ ਆ ਤੇ ਦੁਪੱਟਾ ਫੋਰ ਸਾਈਡਡ ਐਦਾਂ ਵਰਕ ਮਿਲੇਗਾ। ਸਾਰੇ ਚ ਬੂਟੀ ਆ, ਪਿਓਰ ਵਿਸਕੋਸ ਔਰਗੈਂਜ਼ਾ ਦਾ ਹੀ ਦੁਪੱਟਾ ਇਹਦਾ, ਠੀਕ ਹੈ ਜੀ। ਕਰੇਪ ਦੀ ਸਲਵਾਰ, ਪਿਓਰ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਆ ਤੇ ਇਹ ਸੂਟ ਦਾ ਪ੍ਰਾਈਸ ਲੱਗੇਗਾ ਜੀ ਤੁਹਾਨੂੰ 12,000। ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ, ਠੀਕ ਹੈ ਜੀ। ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਏਗੀ। ਇਹ ਜਿਹੜੀ ਲਾਸਟ ਵਾਲਾ ਸੂਟ ਹੈ, ਹੁਣ ਇਹ ਵਾਲਾ ਸੂਟ ਵੀ ਤੁਸੀਂ ਕਿਤੇ ਵੀ ਟਰਾਈ ਕਰੋਗੇ ਤਾਂ ਘੱਟ ਤੋਂ ਘੱਟ ਤੁਹਾਨੂੰ ਇਹ 15-16 ਹਜ਼ਾਰ ਤੋਂ ਮੈਨੂੰ ਨਹੀਂ ਲੱਗਦਾ ਘੱਟ ਮਿਲ ਜਾਏਗਾ। ਤੇ ਬਾਕੀ ਤੁਸੀਂ ਦੱਸ ਦਿਓ ਕਮੈਂਟ ਕਰਕੇ ਤੁਹਾਨੂੰ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.